ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਇੱਕ ਦਿਨ ਆਪਾਂ ਗਰੁੱਪ ਵਿੱਚ ਆਪਣੇ ਪਾਈ ਸੀ ਵੀਡੀਓ ਰਾਊਂਡ ਗਲਾਸ ਫਾਊਂਡੇਸ਼ਨ ਬਾਰੇ, ਜਿਹ 'ਚ ਦੱਸਿਆ ਗਿਆ ਸੀ ਇਹ ਰਾਊਂਡ ਗਲਾਸ ਫਾਊਂਡੇਸ਼ਨ ਸੰਸਥਾ ਹੈ ਜੋ ਸਾਰੇ ਪੰਜਾਬ ਭਰ ਦੇ ਵਿੱਚ ਬੂਟਿਆਂ ਦੀ ਸੇਵਾ ਕਰ ਰਹੇ ਹਨ, ਦਰਖਤਾਂ ਦੀ ਸੇਵਾ ਦੇ ਨਾਲ ਨਾਲ ਜੋ ਪੰਛੀਆਂ ਦਾ ਰਹਿਣ ਬਸੇਰਾ ਵੀ ਬਣਾ ਰਹੇ ਹਨ। ਸੋ ਵੀਰਾਂ ਵੱਲੋਂ ਬੇਨਤੀ ਕੀਤੀ ਗਈ ਸੀ ਕਿ ਤੁਹਾਡੇ ਪਿੰਡ ਕੋਈ ਜਗ੍ਹਾ ਹੋਵੇ ਤਾਂ ਸਾਨੂੰ ਦੱਸੋ, 2 ਕਨਾਲਾਂ, 4 ਕਨਾਲਾਂ, ਕਿੱਲਾ, ਅੱਧਾ ਕਿੱਲਾ, ਜਿੰਨਾ ਵੀ ਥਾਂ ਹੋਵੇ ਤੇ ਅਸੀਂ ਆਪਦੇ ਖਰਚੇ ਤੇ, ਆਪਦੀ ਫਾਊਂਡੇਸ਼ਨ ਦੇ ਖਰਚੇ ਤੇ ਸਾਰਾ ਕੁਛ ਅਸੀਂ ਫ੍ਰੀ ਕਰਕੇ ਜਾਵਾਂਗੇ, ਕੁਛ ਨਰੇਗਾ ਤੋਂ ਹੈਲਪ ਲਵਾਂਗੇ ਤੇ ਆਪਾਂ ਰਲ ਮਿਲ ਕੇ ਬੂਟੇ ਲਾਵਾਂਗੇ ਵੀ ਤੇ ਬੂਟੇ ਪਾਲਣ ਤੀਕਰ ਦੀ ਜ਼ਿੰਮੇਵਾਰੀ ਵੀ ਸੀ। ਸੋ ਆਪਣੇ ਨਗਰ ਵਿੱਚ ਹੋਰ ਤਾਂ ਕੋਈ ਬਾਹਲੀ ਗੱਲਬਾਤ, ਕੋਈ ਸਾਂਝਾ ਥਾਂ ਨਹੀਂ ਮਿਲਿਆ, ਤੋ ਆਪਣੇ ਨਗਰ ਦੇ ਨਿਰਮਲ ਸਿੰਘ ਪੁੱਤਰ ਰਾਜ ਸਿੰਘ ਦੇ, ਇਹਨਾਂ ਵੱਲੋਂ ਆਪਦਾ ਜੋ ਨਿੱਜੀ ਜ਼ਮੀਨ ਸੀਗੀ, 3 ਕਨਾਲਾਂ ਵਾਹਣ ਹੈ ਜੋ ਭੋਡੀ ਵਾਲੇ ਰਾਹ ਤੇ, ਉਸ ਦੇ ਉੱਤੇ ਇਹਨਾਂ ਨੇ ਆਪਾਂ ਨੂੰ ਸਹਿਮਤੀ ਦਿੱਤੀ ਹੈ ਕਿ ਬਈ ਆ ਮੇਰੇ ਇਸ ਵਾਹਣ ਦੇ ਵਿੱਚ ਤੁਸੀਂ ਇਹ ਜੰਗਲ ਲਾਓ, ਮੈਂ ਵਾਤਾਵਰਨ ਦੀ ਸੇਵਾ ਕਰਨੀ ਹੈ, ਪੰਛੀਆਂ ਦੀ ਸੇਵਾ ਕਰਨੀ ਹੈ, ਮੇਰੀ ਦਿਲੀ ਰੀਝ ਹੈ, ਤਮੰਨਾ ਹੈ। ਸੋ ਅੱਜ ਰਾਊਂਡ ਗਲਾਸ ਫਾਊਂਡੇਸ਼ਨ ਤੋਂ ਗੁਰਪ੍ਰੀਤ ਸਿੰਘ ਇਹ ਅੱਜ ਆਪਣੇ ਦਰਮਿਆਨ ਪਹੁੰਚੇ ਹਨ। ਉਹਨਾਂ ਨੇ ਆ ਕੇ ਦੱਸਿਆ ਵੀ ਹੈ ਕਿ ਕਿਹੜੇ ਹਿਸਾਬ ਨਾਲ ਇਹ ਬੂਟੇ ਵਗੈਰਾ ਲਾਉਂਦੇ ਹਨ। ਕਿ ਗੁਰਪ੍ਰੀਤ ਜੀ, ਤੁਸੀਂ ਦੱਸੋ ਕਿ ਜਾਂ ਤਿੰਨ ਕਾ ਜੋ ਥਾਂ ਲਾਉਣਾ ਆਪਾਂ, ਕਿ ਕੋਈ ਸਪੈਸ਼ਲ ਕੋਈ ਆਪਾਂ ਵਿਉਂਤਬੰਦੀ ਨਾਲ ਕੈਸੇ ਹਿਸਾਬ ਨਾਲ ਲਾਉਂਦੇ ਹਾਂ ਕਿ ਵਧੀਆ ਤਰੀਕੇ ਨਾਲ ਬੂਟੇ ਹੋ ਜਾਵੇ? ਕੋਈ ਐਵੇਂ ਤਰੀਕਾ ਹੈਗਾ ਕਿ ਕੋਈ ਇਹੋ ਜਿਹੇ ਬੂਟੇ ਬਾਹਰਲੇ ਪਾਸੇ ਲਾਉਣੇ ਆ, ਇਹੋ ਜਿਹੇ ਬੂਟੇ ਅੰਦਰਲੇ ਪਾਸੇ ਲਾਉਣੇ ਹਨ, ਗੁਆਂਢੀਆਂ ਦੀ ਵੱਟ ਤੋਂ ਆਪਾਂ ਕਿੰਨੀ ਕੁ ਦੂਰ ਕਰਕੇ ਬੂਟੇ ਲਾਉਣੇ ਹਨ ਕਿ ਕੱਲ੍ਹ ਨੂੰ ਕੋਈ ਸਮੱਸਿਆ ਨਾ ਆਵੇ? ਕਿਉਂਕਿ ਦੇਖੋ, ਵੀਰ ਕੋਲ ਬਾਹਲੀ ਜ਼ਮੀਨ ਨਹੀਂ ਹੈਗੀ, ਆਪਾਂ ਕਹਿੰਦੇ ਕਿ ਇਹਨਾਂ ਕੋਲ ਬਹੁਤ ਵੱਡਾ ਕੋਈ ਟੱਕ ਪਿਆ ਹੈ, ਜਦੀ ਜ਼ਿਆਦਾ ਜ਼ਮੀਨਾਂ ਜਾਇਦਾਦਾਂ ਹਨ, ਪਰ ਬੰਦੇ ਦੀ ਸੋਚ ਹੈ ਇੱਕ ਕਿ ਬਈ ਕੁਛ ਸਮਾਜ ਵਾਸਤੇ ਕੁਛ ਚੰਗਾ ਕਰਨਾ ਹੈ। ਤੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਨਿਰਮਲ ਸਿੰਘ ਦਾ, ਇਹਨਾਂ ਦੇ ਬੱਚਿਆਂ ਦੇ ਬੇਟੇ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੋ ਇਸ ਕੰਮ ਵਾਸਤੇ ਸਹਿਮਤੀ ਭਰ ਰਹੇ ਹਨ, ਭਰੋਸਾ ਜਤਾ ਰਹੇ ਹਨ ਕਿ ਆਪਦੇ ਡੈਡੀ ਨੂੰ ਕਹਿ ਰਹੇ ਹਨ ਕਿ ਡੈਡੀ ਜਿਵੇਂ ਚਿੱਤ ਮੰਨਦਾ ਉਵੇਂ ਕਰ ਲਾ। ਸੋ ਉਹਨਾਂ ਦੀ ਬਹੁਤ ਬਹੁਤ ਧੰਨਵਾਦ, ਨਿਰਮਲ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਤੁਸੀਂ ਸਾਨੂੰ ਇਸ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ, ਕਿਸ ਹਿਸਾਬ ਨਾਲ ਆਪਾਂ ਬੂਟੇ ਲਾਉਣੇ ਹਨ, ਕਿ ਕਿਸੇ ਹੋਰ ਵੀਰ ਨੇ ਵੀ ਲਾਉਣੇ ਹੋਣ, ਉਹਨੂੰ ਵੀ ਪਤਾ ਲੱਗ ਜਾਵੇ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ, ਰਾਊਂਡ ਗਲਾਸ ਫਾਊਂਡੇਸ਼ਨ ਮੋਹਾਲੀ ਤੋਂ। ਅੱਜ ਮੈਂ ਪਿੰਡ ਪਹੁੰਚਿਆ ਹੈਗਾ ਰਾਮੂਵਾਲਾ ਜੀ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਰਾਹੀਂ ਮੈਂ ਬਾਈ ਜੀ ਨਿਰਮਲ ਸਿੰਘ ਕੋਲੇ ਪਹੁੰਚਿਆ ਹਾਂ। ਇਹਨਾਂ ਦੇ 3 ਕਨਾਲ ਪਰਸਨਲ ਸਾਈਟ ਦੇ ਵਿੱਚ ਆਪਾਂ ਜਿਹੜੇ ਹੈਗੇ ਬੂਟੇ ਲਾਉਣੇ ਆ ਜੀ। ਫਸਟ ਆਫ ਆਲ ਆਪਾਂ ਪਹਿਲਾਂ ਇਹ ਦੇਖਦੇ ਆਂਗੇ ਵੀ ਬੂਟੇ ਲਾਉਣ ਲਈ ਸਾਈਡ ਤੇ ਇਹਨਾਂ ਦੀ ਜ਼ਮੀਨ ਆ ਜਾਂ ਕਿਹਦੀ ਆ ਜੀ। ਐਜ਼ ਏ ਰੂਲ ਅਸੀਂ 5 ਫੁੱਟ ਜੋ ਹੈਗਾ ਨਿੱਜੀ ਜ਼ਮੀਨ ਤੋਂ ਦੂਸਰੀ ਤੋਂ ਛੱਡ ਕੇ ਉਹ ਬੂਟੇ ਲਾਉਂਦੇ ਆਂਗੇ। ਜੋ ਵੀ ਆ ਪ੍ਰੋਪਰ ਸਾਡੀ ਪਲੈਨਿੰਗ ਹੁੰਦੀ ਆ। ਬੂਟੇ ਤੋਂ ਬੂਟੇ ਦੀ ਦੂਰੀ ਸਾਡੀ 5 ਬਾਏ 5 ਦੀ ਹੁੰਦੀ ਹੈ ਜੀ। ਇਹ ਪੰਛੀਆਂ ਦੇ ਅਸੀਂ ਰਹਿਣ ਬਸੇਰੇ ਬਣਾਉਂਦੇ ਆਂਗੇ, ਜਿਹਦੇ ਵਿੱਚ ਫੁੱਲਾਂ ਵਾਲੇ, ਫਲਾਂ ਵਾਲੇ, ਇੱਕ ਸਪਾਈਨ ਜ਼ੋਨ ਹੋ ਗਿਆ ਜੀ ਤੇ ਫਰੂਟ। ਮਤਲਬ ਕਿ ਜੇ ਸਪਾਈਨ ਜ਼ੋਨ ਬਣਦਾ ਹੈ, ਅਸੀਂ ਨੇਟਿਵ ਟਰੀ ਤੇ ਕੰਮ ਕਰਦੇ ਹਾਂ ਆਲ ਓਵਰ ਪੰਜਾਬ ਦੇ ਵਿੱਚ। ਜੋ ਵੀ ਹੈਗਾ ਹੈ ਸਿਸਟਮ, ਜਿੱਦਾਂ ਇੱਕ ਲੈ ਲਈਏ ਵੀ ਪੰਛੀਆਂ ਨੇ ਰਹਿਣਾ ਤਾਂ ਪੰਛੀਆਂ ਨੇ ਖਾਣਾ ਵੀ ਉੱਥੇ ਹੀ ਖਾਣਾ ਹੈ ਜੀ। ਉਹਦੇ 'ਚ ਮਲਾਵੇਰ ਹੋ ਗਿਆ ਜੀ, ਬਹੇੜਾ ਹੋ ਗਿਆ, ਔਲਾ, ਅਮਰੂਦ, ਜੋ ਕੁਛ ਵੀ ਆ। ਪੰਛੀਆਂ ਨੇ ਆਪਦੀ ਸੇਫਟੀ ਵਾਸਤੇ ਕੰਡਿਆਂ ਵਾਲਿਆਂ 'ਤੇ ਆਲ੍ਹਣਾ ਪਾਉਣਾ ਜਾਂ ਹਾਈਟ ਵਾਲੇ ਦਰਖਤਾਂ 'ਤੇ ਪਾਉਣਾ ਹੈ ਜੀ। ਉਹਦੇ 'ਚ ਰਹਿਣਗੇ ਤਾਂ ਕੁਛ ਖਾਣਗੇ ਆ ਕੇ, ਜੋ ਕੁਛ ਵੀ ਹੈਗਾ। ਬਟ ਜਿਹੜਾ ਫਲਾਵਰਿੰਗ ਆ ਗਿਆ ਜੀ, ਉਹਦੇ ਵਿੱਚ ਕੀ ਆ, ਛੋਟੀਆਂ ਚਿੜੀਆਂ ਵੀ ਰਹਿੰਦੀਆਂ ਆ ਕੇ ਉੱਥੇ ਜਾਂ ਕੁਛ ਵੀ ਆ। ਪ੍ਰੋਪਰਲੀ ਜਿਹੜਾ ਸਾਡਾ ਮੇਨ ਸਿਸਟਮ ਹੈਗਾ ਏ, ਜੋ ਅਸੀਂ ਕੰਮ ਕਰਦੇ ਹਾਂ, ਪੰਛੀਆਂ ਦੇ ਰਹਿਣ ਬਸੇਰੇ ਬਣਾਉਂਦੇ ਹਾਂ। ਅਸੀਂ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਨੂੰ ਬੁਲਾਇਆ, ਨਿੱਜੀ ਆਪਦੀ ਜ਼ਮੀਨ ਦਿੱਤੀ। ਬਹੁਤ ਬਹੁਤ ਧੰਨਵਾਦ ਬਾਈ ਨਿਰਮਲ ਸਿੰਘ ਜੀ ਦਾ।
ਚਲੋ।
ਠੀਕ ਹੈ ਜੀ।
ਠੀਕ ਹੈ ਜੀ, ਸੋ ਧੰਨਵਾਦ ਬਹੁਤ ਬਹੁਤ।
ਮੈਂ ਐਵੇਂ ਨਹੀਂ ਕਹਿੰਦਾ ਸੀ।